ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਹੀ ਕਿਸਾਨ ਵੀਰਾਂ ਨੂੰ। ਕਿਸਾਨ ਵੀਰੋ, ਆਹ ਕਰ ਲਓ ਚੈੱਕ, ਆਹ ਹੈਗੀ ਆ PR 131। ਤੇ ਦੂਜੇ ਨੰਬਰ ਤੇ ਕਰੋ ਚੈੱਕ, ਆਹ ਵਿੱਚ ਜਿਹੜਾ ਇਹ ਦੜਾ ਬੀਜ ਹੈ, ਇਹ ਜਿਹੜਾ ਨਿਸਰਿਆ ਹੋਇਆ, ਇਹ ਦੜਾ ਬੀਜ ਹੈ। ਯੂਨੀਵਰਸਿਟੀ ਕੋਲੋਂ ਪਹਿਲਾਂ ਤਾਂ ਆਪਾਂ ਸਵਾਲ ਕਰਦੇ ਆਂ ਵੀ ਇੰਨੀ ਢਿੱਲ ਤੁਹਾਡੇ ਕੋਲ ਕਿੱਥੋਂ ਹੋ ਗਈ, ਵੀ ਇੰਨਾ ਬੀਜ ਦੜਾ ਕਿੱਥੋਂ ਆ ਗਿਆ? ਚਲੋ ਮੰਨ ਲਿਆ ਵੀ ਆਪਾਂ ਹਰੇਕ ਕਿੱਲੇ ਦੇ ਵਿੱਚ ਦੋ ਚਾਰ ਬੂਟੇ ਦੜੇ ਬੀਜ ਦੇ ਆ ਜਾਣ, ਉਹ ਆਪਾਂ ਮੰਨ ਲੈਂਦੇ ਆਂ। ਪਰ ਆਹ ਯਾਰ ਇੰਨਾ ਇੰਨਾ ਬੀਜ, 10-10%, 15-15% ਇਹ ਵਿੱਚ ਦੜਾ ਬੀਜ ਹੈ, ਕਿੱਧਰ ਨੂੰ ਜਾਏਗਾ ਕਿਸਾਨ? ਚਲੋ ਉਹ ਵੀ ਗੱਲ ਛੱਡ ਦਿਓ, ਜਿਹੜਾ ਆਹ ਕੁਛ ਕਰਿਆ ਸਾਡੇ ਨਾਲ, ਇਹਦਾ ਜ਼ਿੰਮੇਵਾਰ ਦੱਸੋ ਕੌਣ ਹੈ? ਇਹਨਾਂ ਨੇ ਜ਼ਿੰਮੇਵਾਰ ਬਣਾ ਦਿੱਤਾ ਚਿੱਟੀ ਪਿੱਠ ਵਾਲਾ ਟਿੱਡਾ ਤੇਲਾ, ਵੀ ਉਹਦੀ ਹੋਈ ਸਾਰੀ ਕਾਸ਼ਤਾਨੀ ਹੈ। ਫਿਰ ਆਪਾਂ ਉਹਨੂੰ ਪੁੱਛਣ ਵਾਲੇ ਹੋਈਏ ਵੀ ਤੂੰ ਭਰਾਵਾ, ਤੈਨੂੰ ਇਹ ਝੋਨਾ ਪਸੰਦ ਨਹੀਂ ਆਇਆ ਜਿਹੜਾ ਵਿੱਚ ਦੜਾ ਬੀਜ ਹੈ, ਤੂੰ ਇਹਨੂੰ ਛੱਡਤਾ, ਤੂੰ ਇਗਨੋਰ ਮਾਰਤਾ ਇਹਨੂੰ। ਦੂਜੇ ਨੰਬਰ ਤੇ ਰਹੀ ਗੱਲ, ਆਹ ਵੱਟ ਨਾਲ ਵੱਟ ਹੈ ਭਰਾਵੋ, ਆਹ ਏ ਆਪਣਾ ਸੁਪਰੀਮ 110। ਇਹਨੂੰ ਚਿੱਟੀ ਪਿੱਠ ਵਾਲੇ ਟਿੱਡੇ ਨੇ ਕੁਛ ਨਹੀਂ ਕਿਹਾ, ਕਿਉਂਕਿ ਇਹ ਪ੍ਰਾਈਵੇਟ ਫਰਮ ਤੋਂ ਡਰਦਾ ਏ। ਇਹ ਸਿਰਫ PR ਦੀਆਂ ਵੈਰਾਈਟੀਆਂ ਦੇ ਨਾਲ ਹੀ ਇਹਦਾ ਪ੍ਰੇਮ ਪਿਆਰ ਹੈ। ਤੇ ਜਿਹੜੇ ਜਿਹੜੇ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਉਜਾੜਨ ਵਾਸਤੇ ਆਹ ਬੀਜ ਲਾਂਚ ਕਰੇ ਹੋਏ ਨੇ ਯੂਨੀਵਰਸਿਟੀ ਨੇ। 22 ਦੇ ਵਿੱਚ ਬਿਮਾਰੀ ਆਈ ਸੀ, ਕਈ ਯੂਟਿਊਬਰਾਂ ਨੇ ਪ੍ਰਮੋਟ ਕਰ ਕਰਕੇ, ਕਰ ਕਰਕੇ ਸਾਰੇ ਕਿਸਾਨਾਂ ਨੂੰ ਫੇਰ ਲਵਾਤੀ ਹੈ 2025 ਦੇ ਵਿੱਚ। ਆਹ 25 ਦੇ ਵਿੱਚ ਹਾਲ ਦੇਖ ਲਓ ਕੀ ਹੈ, ਇੰਨਾ ਕੁ ਰਕਬਾ ਲੱਗਿਆ ਹੋਇਆ ਵੀ ਪੁੱਛੋ ਕੁਛ ਨਾ। ਤੇ ਇੱਕ ਪਾਸੇ ਤਾਂ ਹੜ੍ਹ ਆਇਆ ਹੋਇਆ, ਉਧਰ ਕਿਸਾਨ ਡੁੱਬ ਕੇ, ਫਸਲਾਂ ਡੁੱਬ ਗਈਆਂ, ਕਿਸਾਨ ਡੁੱਬ ਗਏ, ਜਾਨਵਰ ਡੁੱਬ ਗਏ ਵਿੱਚ, ਬੜਾ ਜ਼ਿਆਦਾ ਨੁਕਸਾਨ ਹੋਇਆ। ਹੁਣ ਦੂਜੇ ਪਾਸੇ ਆ ਭਰਾਵੋ, ਇਹ ਸਾਡਾ ਵੀ ਡੁੱਬਣ ਵਾਲਾ ਹੀ ਕੰਮ ਹੋਇਆ ਹੋਇਆ। ਸਾਡੇ 10-10, 12-12 ਕਿੱਲੇ ਇਹਦੀ ਮਾਰ ਚ ਆ ਗਏ ਨੇ, ਬਿਲਕੁਲ ਹੀ ਖਤਮ ਹੋ ਗਏ ਨੇ। ਹੁਣ ਆਹ ਤਾਂ ਸਾਡੀ ਮਸ਼ੀਨ ਦੀ ਵਢਾਈ ਵੀ ਨਹੀਂ ਮੁੜਨੀ। ਜੇ ਅਸੀਂ ਕਿੱਲਾ ਵਢਾਈਏ ਤਾਂ ਕੁਆਂਟਲ ਦਾਣੇ ਨਹੀਂ ਸਾਡੇ ਨਿਕਲਣੇ ਹੈਗੇ। ਇਹਦਾ ਜ਼ਿੰਮੇਵਾਰ ਦੱਸੋ ਕੌਣ ਹੈ? ਸਰਕਾਰ ਨੇ ਪੱਲਾ ਝਾੜਤਾ ਵੀ ਇਹਦਾ ਅਸੀਂ ਮੁਆਵਜ਼ਾ ਦੇ ਹੀ ਨਹੀਂ ਸਕਦੇ। ਸਾਨੂੰ ਮੁਆਵਜ਼ਾ ਚਾਹੀਦਾ ਵੀ ਨਹੀਂ, ਸਾਨੂੰ ਇਹਦਾ ਹੱਲ ਕਰ ਦਿਓ ਭਰਾਵੋ, ਵੀ ਅਸੀਂ ਗਾਂਹ ਵਾਸਤੇ ਸੁਚੇਤ ਹੋ ਜਾਈਏ, ਵੀ ਅਸੀਂ ਝੋਨਾ ਲਾਉਣ ਜੋਗੇ ਰਹਿ ਜਾਈਏ। ਕਿਤੇ ਉਹ ਨਾ ਹੋਵੇ ਵੀ ਸਾਡੇ ਹੱਥੋਂ ਝੋਨਾ ਵੀ ਜਾਵੇ। ਤੇ ਇਹ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।